ਰਾਜਸਥਾਨ ਦਾ। ਰਾਜਸਥਾਨ ਦੇ ਵਿੱਚ ਅਸੀਂ ਲਾਉਣ ਜਾ ਰਹੇ ਹਾਂ ਆਪਣੇ ਸਕੂਲ ਦੇ ਵਿੱਚ ਆਪਣੇ ਲਾਉਣੇ ਆ ਬੱਦਲਾਂ ਦੇ ਉੱਪਰ, ਛੱਤ ਦੇ ਉੱਪਰ, ਮਤਲਬ ਛੱਤ ਦੇ ਉੱਪਰ ਨਾ ਬੱਦਲਾਂ ਵਾਲੀ ਸ਼ੀਟ ਆ ਗਈ। ਤੇ ਜਿਹੜਾ ਨਾਲੇ ਤੋਂ ਬਠਿੰਡਾ, ਬਠਿੰਡੇ ਤੋਂ ਜੋਧਪੁਰ ਰਾਜਸਥਾਨ ਦੇ ਵਿੱਚ ਆ। ਦੇਖੋ, ਤੁਹਾਨੂੰ ਬਾਹਰ ਦਾ ਮਾਹੌਲ ਦਿਖਾ ਦਿੰਦਾ ਬਿਲਕੁਲ। ਤੇ ਬਣੇ ਰਹੋ ਨਾਲ। ਥੋੜ੍ਹੇ ਨੈਟਵਰਕ ਦੀ ਪ੍ਰੋਬਲਮ ਕਰਕੇ ਨਾ ਰੁਕ ਰੁਕ ਆ ਰਹੀ ਹੈ ਕਿ ਵੀਡੀਓ, ਕੁਝ ਨਹੀਂ ਪਤਾ ਚੱਲਦਾ। ਤੇ ਬਣੇ ਰਹੋ ਨਾਲ। ਥੋੜ੍ਹੇ ਨੈਟਵਰਕ ਦੀ ਪ੍ਰੋਬਲਮ ਕਰਕੇ ਨਾ ਰੁਕ ਰੁਕ ਆ ਰਹੀ ਹੈ ਕਿ ਵੀਡੀਓ, ਕੁਝ ਨਹੀਂ ਪਤਾ ਚੱਲਦਾ ਹੈਗਾ। ਆਹ ਦੇਖੋ, ਤੁਹਾਨੂੰ ਇੱਧਰਲੀ ਸਾਈਡ ਵੀ ਦਿਖਾ ਰਿਹਾ ਹੈਗਾ। ਬਿਲਕੁਲ ਰਾਜਸਥਾਨ ਵਾਲਾ ਕੰਮ ਹੈ ਤੇ ਰਾਜਸਥਾਨ ਹੀ ਹੈਗਾ। ਰੇਤਾ ਰੂਤਾ ਸਭ ਕੁਝ ਉਧਰ ਅੰਦਰ ਆਰਡਰ ਆਈ ਜਾਂਦਾ ਤੇ ਸਵੀਰ ਤੇ ਕਿਵੇਂ ਪਿਆ ਰੇਤਾ। ਤੇ ਪਰ ਐਂ ਹੁੰਦਾ ਵੀ ਚੱਲ ਨਵਾਂ ਕੰਮ ਆ ਗਿਆ, ਨਵੀਂ ਚੀਜ਼ ਹੈਗੀ। ਅਗਰ ਤੁਸੀਂ ਵੀ ਆਪਣਾ ਘਰ ਤਿਆਰ ਕੀਤਾ ਜਾਂ ਕੋਈ ਨਵੀਂ ਚੀਜ਼ ਤਿਆਰ ਕੀਤੀ ਤਾਂ ਆਪਣੇ ਘਰ ਦੇ ਵਿੱਚ ਲਗਵਾ ਸਕਦੇ ਹੋ ਕਿ ਇਹਨੂੰ ਕਹਿੰਦੇ L E D stretch ceiling. Bathroom ਦੇ ਵਿੱਚ ਵੀ ਲਗਵਾ ਸਕਦੇ ਹੋ, ਪੂਜਾ ਰੂਮ ਦੇ ਵਿੱਚ, ਕਮਰੇ ਦੇ ਵਿੱਚ ਵੀ, ਜਿੱਥੇ ਵੀ ਤੁਸੀਂ ਲਗਵਾਉਣਾ ਉੱਥੇ ਲਗਵਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਤੇ ਇੱਧਰ ਆ ਗਿਆ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਸ਼ੁਰੂ ਹੋ ਗਿਆ। ਇਹ ਨਹੀਂ ਪਤਾ ਕਿਹੜਾ ਸਟੇਸ਼ਨ ਆ, ਕਿਉਂਕਿ ਘੱਟੋ ਘੱਟ ਇਹ ਬਠਿੰਡੇ ਤੋਂ ਪੈਂਦਾ ਗਾ ਸਾਨੂੰ ਛੇ ਸੌ ਸੱਤ ਸੌ ਕਿਲੋਮੀਟਰ ਦੂਰ ਪੈਂਦਾ ਜੋਧਪੁਰ, ਛੇ ਸੱਤ ਸੌ ਕਿਲੋਮੀਟਰ ਦੂਰ ਆ ਗਿਆ ਜੋਧਪੁਰ। ਜਿਹੜੇ ਮੇਰੇ ਭਰਾ ਮੇਰੇ ਪੇਜ ਤੇ ਜੁੜੇ ਆ ਨਾ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਪਹਿਲਾਂ ਤਾਂ ਥੀਮ ਦੇ ਥੰਬਨੇਲ ਦੇਖ ਲਿਆ ਹੋਊਗਾ। ਥੰਬਨੇਲ ਦੇ ਵਿੱਚ ਲਿਖਿਆ ਹੋਇਆ ਬੱਦਲਾਂ ਲਈ ਛੱਤ ਦੇ ਉੱਪਰ ਕਬੂਤਰ ਉੱਡਦੇ ਨੇ, ਐਲ ਈ ਡੀ ਸਟਰੇ, ਉਹਦੇ ਸਾਰੀਆਂ ਐਲ ਈ ਡੀ ਲੱਗਦੇ ਨੇ। ਤੇ ਆ ਸਾਡਾ ਨਾਲ ਬੈਠਾ ਜੋਧਾ। ਤੇ ਬਾਕੀ ਬਣੇ ਰਹੋ ਨਾਲ ਮੇਰੇ ਨਾਲ, ਤੁਹਾਨੂੰ ਪੂਰਾ ਦਿਖਾਵਾਂਗੇ ਰਾਜਸਥਾਨ ਦਾ ਜਿਹੜਾ ਸਾਡਾ ਪ੍ਰੋਜੈਕਟ ਹੈਗਾ ਤੇ ਤੇ ਜਿਹੜਾ ਉੱਥੇ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਤੇ ਉਹਦੇ ਵਿੱਚ ਹੀ ਆਪਾਂ ਤੇ ਉਹਦੇ ਵਿੱਚ ਆਪਾਂ ਦਿਖਾਵਾਂਗੇ।